ਇਹ ਪੰਜਾਹ ਕੋਠੀਆਂ ਦਾ ਮਾਲ ਲੈ ਜਾਓ ਵੀਰੇ, ਟਰੱਕ ਭਰ ਕੇ ਦੇਣਾ, ਫੁੱਲ ਸਟਾਕ ਅਵੇਲੇਬਲ।
ਹੂੰ,
ਤੇ ਆਪਾਂ ਜੀ ਇਹਨਾਂ ਦੀ ਦੇਖੀ ਸੀ ਐਡ ਫੇਸਬੁੱਕ ਤੇ।
ਠੀਕ ਹੈ। ਕਿੱਥੋਂ ਆਏ ਹੋ ਬਾਈ?
ਮੈਲਬਨ, ਆਸਟ੍ਰੇਲੀਆ।
ਕਿਉਂ ਚਮਕਦੇ ਨੇ ਨਾ ਵਾਲਪੇਪਰ? ਜੇ ਤੁਸੀਂ ਘਰਾਂ 'ਚ ਲਵਾਉਣੇ ਆ ਸਸਤੇ ਰੇਟ ਤੇ, ਤੁਹਾਨੂੰ ਇੱਕ ਯਾਦ ਰੱਖਣਾ ਪਊ, ਐਸ ਆਰ ਵਾਲਪੇਪਰ ਮਲੇਰਕੋਟਲਾ। ਨਾਲੇ ਤੁਹਾਨੂੰ ਆਈਫੋਨ ਸੋਲਾਂ ਮਿਲੂਗਾ ਘਰੇ ਬੈਠੇ ਨੂੰ। ਇੱਕ ਕਰਨਾ ਬਟਨ ਫੋਲੋ ਆਹ ਪੇਜ ਨੂੰ ਜਿਹੜਾ ਉੱਪਰ ਸਕਰੀਨਸ਼ਾਟ ਪਾਇਆ। ਬਾਈ ਸਤਿ ਸ਼੍ਰੀ ਅਕਾਲ।
ਅਸੀਂ ਕਿਹਾ ਵੀਰੇ,
ਬਾਈ ਇਹ ਆਫਰ ਦੀਵਾਲੀ ਦੇ ਸਾਰਾ ਲੰਘ ਗਿਆ, ਕਾਹਤੋਂ ਲਾਤੇ?
ਇਹ ਵੀਰੇ ਇੱਕ ਸਾਲ ਹੋ ਗਿਆ ਵੀਰੇ ਆਪਣੇ ਐਸ ਆਰ ਵਾਲਪੇਪਰ ਨੂੰ। ਐਨੀਵਰਸਰੀ ਦੀ ਖੁਸ਼ੀ ਦੇ ਵਿੱਚ ਇਕੱਤੀ ਦਸੰਬਰ ਤੱਕ ਜਿਹੜਾ ਮਰਜ਼ੀ ਰੋਲ ਲੈ ਜਾਓ ਪੰਜ ਸੌ ਰੁਪਏ ਦਾ ਵੀਰੇ।
ਮੰਨ ਲਾ ਜਿਹੜਾ ਅੱਠ ਸੌ ਹਜ਼ਾਰ ਦਾ ਹੁੰਦਾ ਸੀ।
ਅੱਠ ਸੌ ਵੀਰੇ, ਆਪਣੇ ਕੋਲੇ ਪੂਰੇ ਪੰਜਾਬ ਤੋਂ ਕਸਟਮਰ ਆਉਂਦਾ।
ਹੂੰ,
ਐਸੀ ਗੱਲ ਨਹੀਂ, ਤੁਸੀਂ ਟਰਾਈ ਕਰੋ ਵੀਰੇ, ਕਸਟਮਰਾਂ ਦਾ ਰਿਵਿਊ ਲਓ ਕਿੱਥੋਂ ਆਏ ਨੇ ਵੀਰੇ।
ਲੈ ਕਸਟਮਰਾਂ ਦਾ ਰਿਵਿਊ ਮੈਂ ਪਹਿਲਾਂ ਲੈਣਾ, ਫਿਰ ਤੁਸੀਂ ਇੱਕ ਗੱਲ ਪੁੱਛੂ ਬਾਈ ਮੈਂ।
ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ ਭੈਣੇ, ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਸੀਂ ਸੁਣਾਓ? ਹਾਂਜੀ।
ਵਾਲਪੇਪਰ ਲੈਣਾ ਰੂਮ ਘਰਾਂ ਚ ਲਾਉਣ ਲਈ?
ਹਾਂਜੀ। ਹਾਂਜੀ।
ਨਹੀਂ, ਹੋਰ ਵੀ ਬਹੁਤ ਚੀਜ਼ਾਂ ਨੇ ਕਿ ਉਹਨਾਂ ਤੋਂ ਮਤਲਬ ਕਿ ਵਧੀਆ ਨਹੀਂ ਲੱਗਿਆ ਹੋਰ ਚੀਜ਼ਾਂ ਲਾਉਣ ਨੂੰ?
ਆ ਨਹੀਂ ਲੱਗੀਆਂ, ਸਾਰੀਆਂ ਲੱਗੀਆਂ, ਦੇਖ ਰਹੇ ਹਾਂ।
ਹੂੰ,
ਤੇ ਆਪਾਂ ਜੀ ਇਹਨਾਂ ਦੀ ਦੇਖੀ ਸੀ ਐਡ ਫੇਸਬੁੱਕ ਤੇ।
ਠੀਕ ਹੈ। ਕਿੱਥੋਂ ਆਏ ਹੋ ਬਾਈ?
ਮੈਲਬਨ, ਆਸਟ੍ਰੇਲੀਆ।
ਐਡੀ ਐਡੀ ਦੂਰੋਂ?
ਨਹੀਂ ਜੀ, ਰਹਿੰਦੀ ਰਿਹਾਇਸ਼ ਆਪਣੀ ਇੱਥੇ ਹੈ ਖੰਨਾ।
ਹਾਂ,
ਤੇ ਇਹਨਾਂ ਦੀ ਵੀਡੀਓ ਵਗੈਰਾ ਦੇਖੀ ਸੀ, ਉਹ ਦੇਖ ਕੇ ਨਾ ਰੇਟ ਕਾਫੀ ਜਾਇਜ਼ ਲੱਗੇ, ਤਾਂ ਆਪਾਂ ਵਿਜ਼ਿਟ ਕਰ।
ਠੀਕ ਹੈ। ਰੇਟ ਰੇਟ ਘੱਟ ਲੱਗੇ, ਕੋਈ ਗੱਲ ਨਹੀਂ, ਰੇਟ ਘੱਟ ਵੀ ਹੋਰ ਵੀ ਘੱਟ ਮਿਲੇ।
ਹਾਂਜੀ।
ਕੁਆਲਿਟੀ ਵੀ ਬਹੁਤ ਵਧੀਆ ਜੀ,
ਕੁਆਲਿਟੀ
ਕੁਆਲਿਟੀ ਵੀ ਵਧੀਆ।
ਕੁਆਲਿਟੀ ਬਹੁਤ ਵਧੀਆ ਜੀ ਇਹਨਾਂ ਦੀ।
ਕੁਆਲਿਟੀ ਇੱਕ ਨੰਬਰ ਵੀ ਲੱਗਦਾ ਦੇਖਣ ਚ।
ਇੱਕ ਹਾਂਜੀ, ਇੱਕ ਨੰਬਰ ਕੁਆਲਿਟੀ ਹੈ। ਹਾਂਜੀ, ਬਹੁਤ ਵਧੀਆ ਲੱਗਦਾ। ਇੱਕ ਵਾਰੀ ਵਿਜ਼ਿਟ ਕਰਕੇ ਦੇਖੋ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ, ਕਹਿਣ ਦੀ ਲੋੜ ਹੀ ਨਹੀਂ ਹੈ। ਇੱਕ ਵਾਰੀ ਚੈੱਕ ਕਰੋ ਆਣ ਕੇ।
ਹਾਂ, ਬਹੁਤ ਬਹੁਤ ਧੰਨਵਾਦ। ਆ ਨੇੜੇ ਕਰੀ ਕੈਮਰਾ। ਆ ਤੁਸੀਂ ਵਾਲਪੇਪਰ ਚੈੱਕ ਕਰ ਸਕਦੇ ਹੋ, ਇੱਥੇ ਸਟਾਕ ਦੀ ਕੋਈ ਕਮੀ ਨਹੀਂ। ਕਿੰਨੇ ਸੋਹਣੇ ਸੋਹਣੇ ਰੰਗ ਆ, ਜਮਾਂ ਫਰੈਸ਼ ਪੀਸ ਨੇ। ਲੈ ਇਹ ਹਜ਼ਾਰ ਹਜ਼ਾਰ ਦੇ ਮਿਲਦੇ ਨੇ, ਮਿਲਦੇ ਮਿਲਦੇ ਉਰੋਂ ਪੰਜ ਸੌ ਦੇ ਨੇ ਤੇ ਬਾਈ ਵੀ ਇਕੱਠ ਕਰੀ ਖੜੇ ਨੇ। ਐ ਇਹਨਾਂ ਕੋਲੇ ਕੈਟਾਲੌਗ ਐ ਚੀਜ਼ਾਂ ਆਉਂਦੀਆਂ ਨੇ, ਐ ਆਹ ਚੀਜ਼ਾਂ। ਬਾਈ ਜਿਵੇਂ ਮੈਂ ਪਹਿਲਾਂ ਦੱਸਿਆ, ਰੇਟ ਤਾਂ ਸਸਤਾ ਹੈਗਾ ਹਨਾ, ਕੁਆਲਿਟੀ ਦੀ ਵੀ ਫਿਰ ਬਾਹਰੋਂ ਚੈੱਕ ਕਰ ਸਕਦਾ।
ਵੀਰੇ, ਕੁਆਲਿਟੀ ਦੀ ਗਾਰੰਟੀ ਹੋਊਗੀ ਵੀਰੇ, ਕੈਟਾਲੌਗ ਦਾ ਮਾਲ ਹੋਊਗਾ, ਕਸਟਮਰ ਟਰਾਈ ਕਰੇ। ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿਣਾ ਹੁੰਦਾ ਵੀਰੇ ਵੀ ਜੇ ਡਬਲ ਰੇਟ ਮਿਲ ਗਿਆ ਪੇਮੈਂਟ ਨਹੀਂ ਲਵਾਂਗੇ, ਰੋਲ ਫ੍ਰੀ ਦੇ ਦੇਵਾਂਗੇ ਵੀਰੇ।
ਹਾਂ ਹਾਂ, ਆਹਾ। ਤੇ ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ।
ਹੈਗਾ ਟਾਈਮ?
ਠੀਕ ਹੈ, ਹਾਂਜੀ ਹਾਂ।
ਕਮਾਲਾ ਬਿਜੀ ਇੰਨੇ ਹੋ ਗਏ।
ਨਾ ਨਾ, ਬੀਜੀ ਨਹੀਂ।
ਵਾਲਪੇਪਰ ਲੈਣੇ ਨੇ ਘਰ ਖਾਤਰ?
ਹਾਂ ਬਾਲ ਹਾਂ।
ਕਾਹਨੂੰ ਲੈਣੇ ਸੀ? ਕੋਈ ਰੰਗ ਰੁੰਗ ਕਰਾ ਦਿੰਦਾ ਕਿ?
ਨਹੀਂ ਨਹੀਂ, ਰੰਗ ਨਾਲੋਂ ਇਹ ਚੀਜ਼ ਵਧੀਆ ਵੀਰੇ।
ਹਾਂ, ਨਾਲੇ ਸਸਤੀ ਪੈਂਦੀ ਆ।
ਹਾਂ, ਸਸਤੀ ਪੈਂਦੀ ਆ।
ਫਿਰ ਮੈਨੂੰ ਐਂ ਦੱਸ ਦੇ ਬਾਈ, ਕੁਆਲਿਟੀ ਤੂੰ ਵੀ ਬਹੁਤ ਦੂਰ ਤੱਕ ਗਿਆ ਹੁਣ, ਕਿਵੇਂ ਆ ਪੂਰੀ?
ਕੁਆਲਿਟੀ ਇੱਕ ਨੰਬਰ ਆ ਵੀਰੇ।
ਹੁਣ ਅੱਜ ਲੈ ਕੇ ਜਾਏਗਾ?
ਹਾਂ, ਅਸੀਂ ਮੰਨ ਲੈ ਕੇ ਜਾਵਾਂਗੇ, ਅਸੀਂ ਆਏ ਫਤਿਹਗੜ੍ਹ ਸਾਹਿਬ ਤੋਂ।
ਹਾਂ, ਰਿਸ਼ਤੇਦਾਰਾਂ ਨੂੰ ਐਂ ਕਰਨਾ ਵੀ ਕਿਹੜਾ ਬੰਦਾ ਹੈ ਕਮਰੇ 'ਚ।
ਹਾਂ ਹਾਂ।
ਆਹਾ, ਐਡੇ ਐਡੇ ਦੂਰੋਂ ਆਈ ਜਾਂਦੇ ਨੇ, ਜਿਵੇਂ ਮੈਂ ਭੈਣ ਦੇਖੀ ਆਸਟ੍ਰੇਲੀਆ ਤੋਂ ਆਏ ਨੇ ਬਾਈ, ਵੀਡੀਓ ਦੇਖੀ ਆ
ਖੁੱਲਾ ਚੈਲੰਜ ਆ ਵੀਰੇ। ਵੀਰੇ ਆਪਣੇ ਕੋਲੇ ਵੀਰੇ ਚਾਰ ਸੌ, ਪੰਜ ਸੌ, ਤਿੰਨ ਸੌ, ਮਤਲਬ ਯਾਰ ਵੀਰੇ ਪੂਰਾ ਪੰਜਾਬ ਹੀ ਆਉਂਦਾ ਆਪਣੇ ਕੋਲੇ, ਦੂਰੋਂ ਦੂਰੋਂ ਆਉਂਦਾ ਵੀਰੇ।
ਦੂਰੋਂ ਦੂਰੋਂ ਵੀ।
ਹਾਂ ਬਿਲਕੁਲ ਆਉਂਦਾ ਵੀਰੇ। ਜੇ ਦੇਖੋ ਕਸਟਮਰ ਦਾ ਫਾਇਦਾ ਹੁੰਦਾ ਨਾ।
ਹੂੰ
ਤੇ ਬਾਕੀ ਵੀਰੇ ਅਸੀਂ ਦੇਖੋ ਜਿਵੇਂ ਹੁਣ ਭੈਣ ਜੀ ਨੇ ਦੱਸਿਆ, ਇਹਨਾਂ ਨੇ ਵੀਡੀਓ ਦੇਖੀ, ਵੀਡੀਓ ਦੇ ਵਿੱਚ ਵੀਰੇ ਜਦੋਂ ਆਪਾਂ ਅਗਲੇ ਨੂੰ ਕਹਿ ਦਿੰਦੇ ਆ ਵੀ ਤੁਹਾਨੂੰ ਫ੍ਰੀ ਦੇ ਦੇਵਾਂਗੇ, ਜੇ ਤੁਹਾਡੀ ਹਰ ਤਰ੍ਹਾਂ ਦੀ ਕਲੈਕਸ਼ਨ ਹੈ, ਜੇ ਤੁਹਾਨੂੰ ਨਹੀਂ ਵੀ ਮਤਲਬ ਪਸੰਦ ਆਈ ਉਰੇ ਚੀਜ਼ ਤਾਂ ਤੁਹਾਨੂੰ ਡੀਜ਼ਲ ਦੇ ਪੈਸੇ ਨੇ ਜਿਹੜੇ ਉਹ ਮਤਲਬ ਦੇ ਕੇ ਭੇਜਾਂਗੇ।
ਜੀ, ਹੂੰ ਹੂੰ ਹੂੰ
ਜੇ ਤੁਹਾਨੂੰ ਕੁਆਲਿਟੀ ਨਹੀਂ ਪਸੰਦ ਹੋਈ ਤਾਂ ਵੀਰੇ ਕਸਟਮਰ ਹੈ ਮਤਲਬ ਐਡੀ ਦੂਰ ਤੋਂ ਚੱਲਦਾ।
ਹੂੰ
ਬਾਕੀ ਵੀਰੇ ਚੈਲੰਜ ਹੁੰਦਾ ਵੀ ਜੇ ਤੁਹਾਨੂੰ ਡਬਲ ਰੇਟ ਮਿਲ ਗਿਆ ਤਾਂ ਪੈਸੇ ਨਹੀਂ ਲੈਣੇ ਵੀਰੇ। ਇਹ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਰੁਪਏ ਦਾ ਰੋਲ ਮਾਰਕੀਟ 'ਚ ਵਿਕਦਾ, ਸਾਨੂੰ ਪਤਾ ਵੀਰੇ, ਚਾਹੇ ਦੁਕਾਨਦਾਰ ਜਿਹੜੇ ਵੇਚਦੇ ਨੇ ਉਹਨਾਂ ਨੂੰ ਪਤਾ, ਪਰ ਚੈਲੰਜ ਕਰਕੇ ਆਪਾਂ ਮਾਲ ਵੇਚਦੇ ਹਾਂ।
ਵੀ ਫ੍ਰੀ ਦਵਾਂਗੇ ਜੇ ਡਬਲ ਰੇਟ ਮਿਲੂਗਾ।
ਲੈ ਵੀ ਇਦੋਂ ਭਰੋਸਾ ਤਾਂ ਕੀ ਸਕਦਾ, ਤੁਸੀਂ ਆਪਦੇ ਘਰਾਂ 'ਚ ਇਹ ਵਾਲਪੇਪਰ ਲਵਾ ਸਕਦੇ ਹੋ।
ਵਨ ਟਾਈਮ ਦੇ ਵਿੱਚ ਚਾਹੇ ਪੰਜਾਹ ਕੋਠੀਆਂ ਦਾ ਮਾਲ ਲੈ ਜਾਓ ਵੀਰੇ, ਟਰੱਕ ਭਰ ਕੇ ਦੇਣਾ, ਫੁੱਲ ਸਟਾਕ ਅਵੇਲੇਬਲ ਹੈ।
ਹੂੰ ਲੈ ਵੀ ਲੋਕੇਸ਼ਨ ਮੈਂ ਬੋਲਦਾ, ਜ਼ਿਲ੍ਹਾ ਨਵਾਂ ਬਣਿਆ ਮਲੇਰ ਕੋਟਲਾ, ਤੇ ਐਡਰੈਸ ਕੀ ਆ?
ਹਾਂਜੀ, ਐਡਰੈਸ ਆ ਵੀਰੇ ਰਾਏਕੋਟ ਰੋਡ ਵਾਲੇ ਪੁਲ ਦੇ ਕੋਲੇ, ਕੁਟੀ ਰੋਡ ਦੇ ਉੱਤੇ ਵੀਰੇ, S R wallpaper.
S R wallpaper.
ਆ ਕਿਹਨੂੰ ਜਿਹਨੂੰ ਮਰਜ਼ੀ ਪੁੱਛ ਲਓ ਵੀਰੇ।
ਠੀਕ ਹੈ। ਇੱਕ ਨਾ ਉੱਪਰ ਪੇਜ ਪਾਇਆ ਜਿਹੜਾ, ਇਹਨੂੰ ਘਰੇ ਬੈਠੇ ਤੁਸੀਂ ਹੁਣੀ ਫੋਲੋ ਕਰ ਲਿਓ, ਮਤਲਬ ਕਿ ਸੁਲਤਾਨ ਵਾਲਪੇਪਰ ਜੀ, ਹੈ ਨਾ?
ਤਾਂ ਉਹ ਵੀ ਵੀਰੇ ਆਪਾਂ ਖੁਸ਼ੀ ਦੇ ਵਿੱਚ ਹੀ ਦੇ ਰਹੇ ਆ, ਐਨੀਵਰਸਰੀ ਦੀ ਖੁਸ਼ੀ ਦੇ ਵਿੱਚ ਦੇ ਰਹੇ ਆ।
ਐਸ ਹੂੰ
ਬਾਕੀ ਵੀਰੇ ਯਾਰ ਫੋਲੋਅਰਸ ਨੇ ਹਨਾ, ਸਾਨੂੰ ਫੋਲੋ ਕਰਦੇ ਨੇ, ਸਾਡੇ ਤੇ ਯਕੀਨ ਕਰਦੇ ਨੇ, ਤਾਂ ਸਾਡਾ ਵੀ ਫਰਜ਼ ਬਣਦਾ ਕੁਛ ਨਾ ਕੁਛ ਦੇਣ ਦਾ, ਹਨਾ ਜੀ।
ਲੈ ਵੀ ਸੱਜਣੋ, ਹੁਣ ਤੁਸੀਂ ਬਾਈ ਦਾ ਯਕੀਨ ਨਾ ਟੁੱਟਣ ਦਿਓ, ਕਿਉਂਕਿ ਇਹ ਸਾਨੂੰ ਤੇ ਇਹ ਤੁਹਾਡਾ ਯਕੀਨ ਨਹੀਂ ਟੁੱਟਣ ਦਿੰਦਾ। ਆਈਫੋਨ ਵੀ ਤੂੰ
ਬਿਲਕੁਲ ਵੀਰੇ, ਜਦੋਂ ਆਈਫੋਨ ਆਪਾਂ ਕੱਢਾਂਗੇ ਵੀ ਵੀਰੇ, ਉਹਦੇ ਵਿੱਚ ਇਹ ਨਹੀਂ ਹੋਊਗਾ ਵੀ ਆਪਾਂ ਹਾਂ ਸਕਰੋਲ ਕਰਕੇ ਕੋਈ ਚੀਟਿੰਗ ਨਹੀਂ ਕਰਾਂਗੇ ਆਪਾਂ ਵੀ, ਮਤਲਬ ਜੇ ਸਾਡੀ ਕੋਈ ਟੀਮ ਮੈਂਬਰ ਦਾ ਨਿਕਲੂਗਾ ਵੀਰੇ, ਉਹਨੂੰ ਨਹੀਂ ਦੇਵਾਂਗੇ, ਦੁਬਾਰਾ ਸਕਰੋਲ ਕਰਾਂਗੇ, ਠੀਕ ਹੈ ਜੀ।
ਸਕਰੋਲ ਕਰਕੇ। ਹੂੰ ਹੂੰ
ਬਾਕੀ ਵੀਰੇ ਇਹਦੇ ਵਿੱਚ ਕੋਈ ਚੀਟਿੰਗ ਹੁੰਦੀ ਨਹੀਂ। ਆਪਾਂ ਨੇ ਜਦੋਂ ਐਵੇਂ ਨਾ ਸਕਰੋਲ ਕਰਨਾ ਵੀਰੇ, ਹਨਾ, ਉਹ ਜਿਹੜਾ ਜਿਹਦਾ ਸਭ ਤੋਂ ਉੱਪਰ ਨਾਮ ਆ ਗਿਆ, ਆਪਾਂ ਨੇ ਉਹਨੂੰ ਦੇਣਾ।
ਹੂੰ
ਇਹਦੇ ਵਿੱਚ ਕੋਈ ਚੀਟਿੰਗ ਵਾਲੀ ਗੱਲ ਨਹੀਂ ਹੁੰਦੀ ਹੈਗੀ ਵੀ ਹਾਂ ਜੀ ਕੋਈ ਆਪਣੇ ਬੰਦੇ ਦੀ ਪਰਚੀ ਕੱਢਤੀ ਜਾਂ ਆਪਣੇ ਬੰਦੇ ਦਾ ਸਕਰੋਲ ਕਰਤਾ।
ਹੂੰ
ਜਦੋਂ ਆਪਾਂ ਇਹਨੂੰ ਮੰਨ ਲਾ ਫਾਸਟ ਦੇ ਵਿੱਚ ਸਕਰੋਲ ਕਰਦੇ ਹਾਂ, ਉਹਦਾ ਕਿਸਮਤ ਆ ਜਿਹਦਾ ਨਾਮ ਉੱਪਰ ਆਉਣਾ।
ਲੈ ਵੀ ਸੱਜਣੋ, ਵੀਡੀਓ ਸ਼ੇਅਰ ਕਰ ਦਿਓ। ਇੱਕ ਤੁਹਾਨੂੰ ਹੋਰ ਵਧੀਆ ਭਰੋਸੇ ਵਾਲੀ ਗੱਲ ਦੱਸਾਂ, ਇਹ ਕੋਈ ਇਹਨਾਂ ਦਾ ਪਹਿਲਾ ਕੰਮ ਨਹੀਂ, ਇਹ ਪਹਿਲਾਂ ਵੀ ਇਹ ਕੰਮ ਕਰਦੇ ਰਹੇ ਨੇ। ਧੰਨਵਾਦ ਜੀ।